ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆ ਦੇਖੋ ਜੀ, ਆਲੂਆਂ ਦੇ ਵਿੱਚੋਂ ਨਿਕਲੀ ਆ ਚੂਹੀ ਛੋਟੀ ਜਿਹੀ ਤੇ ਭੱਜਣ ਲੱਗੀ ਆ, ਪਰ ਉਹ ਬਾਹਰ ਨਹੀਂ ਨਿਕਲਿਆ ਜਾ ਰਿਹਾ ਉਹਦੇ ਤੋਂ, ਕਿਉਂਕਿ ਬੂਹਾ ਲੱਗਿਆ ਹੋਇਆ ਏ। ਤੇ ਇਸੇ ਤਰ੍ਹਾਂ ਜੀ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਚੂਹੇ ਖੇਤਾਂ ਦੇ ਵਿੱਚੋਂ ਆ ਜਾਂਦੇ ਆ ਤੇ ਬਹੁਤ ਤੰਗ ਕਰਦੇ ਆ। ਹੁਣ ਆਲੂ ਸਾਰੇ ਇਹਨਾਂ ਟੁੱਕਤੇ ਆ ਤੇ ਆਪਾਂ ਜੀ ਬੋਰੀ 'ਚ ਪਏ ਸੀ ਤੇ ਹੁਣ ਇਸ ਕਰਕੇ ਕਰੇਟ 'ਚ ਪਾਏ ਆ ਤੇ ਕਰੇਟ ਵਿੱਚ ਵੀ ਵੜ ਗਏ ਚੂਹੇ। ਤੇ ਜੀ ਆਪਣਾ ਮਾਰਨ ਨੂੰ ਦਿਲ ਨਹੀਂ ਕਰਦਾ, ਮੈਂ ਬਸ ਇਹ ਸੋਚ ਰਹੀ ਹਾਂ ਕਿ ਇਹਨੂੰ ਬਾਹਰ ਕੱਢ ਦਿਆਂ। ਬਾਕੀ ਉਹ ਬੂਹੇ ਦੇ ਨੀਚੇ ਤੋਂ ਨਾ ਜਗ੍ਹਾ ਨਹੀਂ ਹੈਗੀ ਨਿਕਲਣ ਦੀ ਤੇ ਉਹ ਹੁਣ ਪਰਾਂ ਨੂੰ ਭੱਜ ਗਈ ਆ। ਤੇ ਅਸੀਂ ਜੀ ਚੂਹੇ ਕਦੀ ਨਹੀਂ ਮਾਰੇ, ਦਿਲ ਹੀ ਨਹੀਂ ਕਰਦਾ ਮਾਰਨ ਨੂੰ। ਤੇ ਇਸ ਕਰਕੇ ਬਸ ਇੱਦਾਂ ਹੀ ਘੁੰਮਦੇ ਰਹਿੰਦੇ ਆ, ਆਪਣੇ ਆਪ ਚਲੇ ਜਾਂਦੇ ਆ ਜਾਂ ਪਿੰਜਰੇ 'ਚ ਫੜ ਕੇ ਬਾਹਰ ਛੱਡ ਆਈਦਾ। ਤੇ ਉੱਦਾਂ ਤਾਂ ਜੀ ਆਪਾਂ ਮਾਰਿਆ ਮੋਰਿਆ ਨਹੀਂ ਕਦੇ। ਤੇ ਚਲੋ ਜੀ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਪਲੀਜ਼ ਜਿਹੜੇ ਮੇਰੇ ਵੀਰ ਭੈਣ ਕਮੈਂਟ ਕਰਦੇ ਆ, ਸਾਰਿਆਂ ਦਾ ਜੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਤੁਸੀਂ ਨਹੀਂ ਕਰਦੇ ਹੋ, ਪਲੀਜ਼ ਤੁਸੀਂ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਨਾਲ ਸਾਡਾ ਬਹੁਤ ਹੀ ਹੌਸਲਾ ਵੱਧਦਾ ਏ, ਕਿਉਂਕਿ ਤੁਸੀਂ ਜੀ ਸਾਡੀ YouTube family ਹੋ ਤੇ ਸਾਡੇ ਭੈਣਾਂ ਭਰਾ ਹੋ ਤੇ ਸਾਡਾ ਸਾਥ ਜ਼ਰੂਰ ਦਿਓ ਜੀ। ਤੇ ਜੀ ਨਾਲ ਦੀ ਨਾਲ ਸਬਸਕ੍ਰਾਈਬ ਕਰਕੇ ਤੇ ਬੈਲ ਵਾਲਾ ਬਟਨ ਜੀ ਜ਼ਰੂਰ ਪ੍ਰੈਸ ਕੀਤਾ ਕਰੋ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਵੀਡੀਓ ਨੂੰ ਜੀ ਲਾਈਕ ਕਰਨਾ ਨਾ ਭੁੱਲਿਆ ਕਰੋ। ਆਪਾਂ ਕੱਲ੍ਹ ਵੀਡੀਓ ਪਾਈ ਸੀ ਇੱਕ, ਤੇ ਉਹਦੇ ਤੇ ਜੀ ਲਾਈਕ ਬਹੁਤ ਘੱਟ ਆਏ ਆ ਕਿ ਤੁਹਾਨੂੰ ਪਸੰਦ ਨਹੀਂ ਆਈ, ਨਾ ਹੀ ਕੋਈ ਕਮੈਂਟ ਆਇਆ ਆ। ਤੇ ਪਲੀਜ਼ ਜੀ ਆਪਣੀ ਇਸ ਸਿਸਟਰ ਦੇ ਨਾਲ ਆਪਣਾ ਸਾਥ ਬਣਾਈ ਰੱਖੋ ਤੇ ਵੀਡੀਓ ਨੂੰ ਜੀ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕੀਤਾ ਕਰੋ। ਤੇ ਜਿੱਥੋਂ ਤੁਹਾਨੂੰ ਲੱਗਦਾ ਹੈ ਜੀ ਇੱਥੋਂ ਨਹੀਂ ਸਹੀ ਹੈਗੀ, ਤੇ ਜ਼ਰੂਰ ਸਾਨੂੰ ਉਹ ਵੀ ਦੱਸਿਆ ਕਰੋ ਕਿ ਅਸੀਂ ਉਹਦੇ 'ਚ ਸੁਧਾਰ ਕਰਾਂਗੇ। ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਦੇਖੋ ਜੀ, ਹੁਣ ਮੈਂ ਮੰਜਾ ਵੀ ਅੰਦਰ ਰੱਖ ਲਿਆ ਆ ਤੇ ਅਨਰੀਤ ਵੀ ਆ ਗਈ ਆ। ਇੱਕ ਹਵਾ ਵੀ ਬਹੁਤ ਜ਼ਿਆਦਾ ਚੱਲੀ ਹੋਈ ਹੈ, ਬਹੁਤ ਜ਼ਿਆਦਾ ਹਵਾ। ਤੇ ਜੀ ਕੰਮ ਕਰਨਾ ਝਾੜੂ ਖਾਸ ਕਰ ਤੇ ਬਹੁਤ ਔਖਾ ਲਾਉਣਾ ਹਵਾ ਦੇ ਵਿੱਚ। ਤੇ ਹੁਣ ਜੀ ਮੈਂ ਲੱਗੀ ਹਾਂ ਬੈਂਗਣ ਬਣਾਉਣ। ਤੇ ਆਪਾਂ ਜੀ ਇਹ ਬੈਂਗਣ ਬਣਾਵਾਂਗੇ ਜੀ ਭਰ ਕੇ। ਤੇ ਇਹ ਦੇਖੋ ਜੀ, ਮੈਂ ਭਰ ਲਏ ਆ, ਕੱਟ ਕੇ ਵਿਚਾਲੋਂ ਚੀਰ ਕੇ ਭਰੇ ਆ ਇਸ ਤਰ੍ਹਾਂ। ਤੇ ਆਪਾਂ ਜੀ ਕਾਣੇ ਕੂਣੇ ਸੀ ਜਿਹੜੇ ਉਹ ਬਾਹਰ ਸੁੱਟ ਤੇ ਸੀ ਤੇ ਸਾਫ਼ ਸਾਫ਼ ਜਿਹੜੇ ਉਹ ਆਪਾਂ ਭਰ ਲਏ ਆ। ਤੇ ਹੁਣ ਜੀ ਤਲਣਾ ਸ਼ੁਰੂ ਕਰਦੇ ਹਾਂ। ਤੇ ਵੀਡੀਓ ਦੇ ਨਾਲ ਜੀ ਬਣੇ ਰਹੋ, ਸਕਿੱਪ ਨਾ ਕਰਿਓ। ਤੇ ਆਪਾਂ ਜੀ ਤੁਹਾਡੇ ਨਾਲ ਹਰੇਕ ਗੱਲ ਸ਼ੇਅਰ ਕਰਦੇ ਰਹਿੰਦੇ ਹਾਂ, ਘਰ ਦੀ ਵੀ, ਬਾਹਰ ਦੀ ਵੀ। ਤੇ ਪਲੀਜ਼ ਜ਼ਰੂਰ ਵੀਡੀਓ ਨੂੰ ਦੇਖਿਆ ਕਰੋ। ਤੇ ਚਲੋ ਜੀ, ਮੈਂ ਸਾਰੇ ਬੈਂਗਣ ਪਾਤੇ ਆ ਤਲਣ ਵਾਸਤੇ। ਤੇ ਹੁਣ ਜੀ ਆਪਾਂ ਇੱਧਰ ਆਏ ਸੀਗੇ ਸਲਾਦ ਵਾਸਤੇ ਨਿੰਬੂ ਤੋੜਨ। ਉੱਧਰ ਆਪਣੇ ਨਿੰਬੂ ਖੜ੍ਹੇ ਆ ਚਾਚਾ ਜੀ ਕੇ, ਤੇ ਆਪਾਂ ਜੀ ਉੱਥੋਂ ਤੋੜ ਲੈਂਦੇ ਆ। ਤੇ ਚਲੋ ਜੀ, ਆਪਾਂ ਤੋੜਦੇ ਹਾਂ ਨਿੰਬੂ। ਹੈ ਤਾਂ ਹਾਲੇ ਛੋਟੇ ਛੋਟੇ ਹੀ, ਤੇ ਲਾਇਆ ਤਾਂ ਜੀ ਆਪਾਂ ਆਪਣਾ ਵੀ ਹੋਇਆ ਨਿੰਬੂ, ਬਾਕੀ ਉਹਨੂੰ ਹਾਲੇ ਲੱਗਣ ਨਹੀਂ ਲੱਗੇ। ਤੇ ਜਿਹੜਾ ਆਪਣੇ ਖੇਤ ਲੱਗਿਆ ਹੋਇਆ ਹੈ, ਉਹ ਵੀ ਸੜ ਗਿਆ ਆ, ਗੁਆਂਢੀਆਂ ਨੇ ਅੱਗ ਨਾੜ ਨੂੰ ਲਾਈ ਆ ਤੇ ਉਹਦੇ ਕਰਕੇ ਝੁਲਸ ਗਿਆ ਨਿੰਬੂ, ਨਹੀਂ ਤਾਂ ਉਹਨੂੰ ਬਹੁਤ ਫਲ ਲੱਗਣਾ ਸੀ। ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਉਹਨੂੰ ਨਿੰਬੂ ਲੱਗੇ ਰਹੇ ਸੀ। ਹੈ ਤਾਂ ਛੋਟਾ ਜਿਹਾ, ਬਾਕੀ ਬਹੁਤ ਲੱਗੇ ਸੀ। ਤੇ ਦੇਖੋ ਜੀ, ਹੁਣ ਇੱਥੋਂ ਆਪਾਂ ਨਿੰਬੂ ਤੋੜਦੇ ਹਾਂ। ਛੋਟੇ ਛੋਟੇ ਆ ਵਿਚਾਰੇ, ਹਾਲੇ ਰਸ ਵੀ ਨਹੀਂ ਪੂਰਾ ਬਣਿਆ। ਤੇ ਚੱਲ ਕੋਈ ਨਹੀਂ, ਸਲਾਦ ਸਲੂਦ ਤੇ ਪਾ ਲਾਂਗੇ, ਥੋੜ੍ਹਾ ਬਹੁਤਾ ਨਿਕਲ ਆਵੇਗਾ। ਤੇ ਚਲੋ ਜੀ, ਚੱਲਦੇ ਹਾਂ ਘਰ। ਘਰ ਆ ਕੇ ਜੀ ਮੈਂ ਸੋਇਆ ਤੰਦੂਰ 'ਚੋਂ ਕੱਢੀ ਆ ਤੇ ਆਪਾਂ ਰੋਟੀਆਂ ਬਣਾਉਣੀਆਂ। ਤੇ ਇਹ ਤੁਸੀਂ ਟਰਾਲੀ ਦੇਖ ਰਹੇ ਹੋ ਮਿੱਟੀ ਦੀ ਜਾਂਦੀ, ਤੇ ਆਪਾਂ ਜੀ ਇਹ ਤਾਂ ਕਰਕੇ ਵੀਡੀਓ ਇਹਦੀ ਬਣਾਈ ਸੀ ਕੱਲ੍ਹ ਕਿ ਇਸ ਟਰਾਲੀ ਮਿੱਟੀ ਵਾਲਿਆਂ ਪਿੱਛੇ ਹੀ ਕਾਫੀ ਜ਼ਿਆਦਾ ਰੌਲਾ ਪੈ ਗਿਆ ਸਾਡੇ ਪਿੰਡ। ਤੇ ਭੈਣਾਂ ਕਹਿੰਦੀਆਂ ਕਿ ਤੁਸੀਂ ਇੱਥੋਂ ਮਿੱਟੀ ਲੈ ਕੇ ਲੰਘਦੇ ਹੋ ਤੇ ਡੇਗਦੇ ਜਾਂਦੇ ਹੋ, ਤੇ ਉਹਨਾਂ ਉੱਥੇ ਟਰਾਲੀਆਂ ਸਾਰੀਆਂ ਰੋਕ ਲਈਆਂ, ਕਹਿੰਦੇ ਅਸੀਂ ਇੱਥੋਂ ਲੰਘਣ ਨਹੀਂ ਦੇਣਾ, ਤੇ ਕਿਉਂਕਿ ਗੰਦ ਤੁਸੀਂ ਬਹੁਤ ਪਾਇਆ ਏ। ਇੱਕ ਤਾਂ ਜਾਮ ਲੱਗ ਜਾਂਦਾ ਏ, ਇੱਕ ਸਾਰੀ ਮਿੱਟੀ ਸੜਕ 'ਤੇ ਡਿੱਗਦੀ ਜਾਂਦੀ ਏ ਤੇ ਫਿਰ ਘਰਾਂ ਦੇ ਵਿੱਚ ਉੱਡ ਉੱਡ ਕੇ ਜਾਂਦੀ ਏ। ਤੇ ਕਾਫੀ ਰੌਲਾ ਰੱਪਾ ਪਿਆ ਉੱਥੇ, ਕੰਮ ਵੀ ਛਿੱਤਰੋ ਛਿੱਤਰੀ ਵੀ ਹੋ ਗਿਆ ਸੀ। ਤੇ ਬਾਕੀ ਬੜੀ ਮੁਸ਼ਕਲ ਦੇ ਨਾਲ ਠੰਡਾ ਕੀਤਾ ਨੇ ਪਿੰਡ ਵਾਲਿਆਂ ਨੇ ਰਲ ਮਿਲ ਕੇ। ਤੇ ਚਲੋ ਜੀ, ਆਪਣੇ ਬੈਂਗਣ ਵੀ ਬਣ ਗਏ ਆ। ਤੇ ਗੱਲ ਤਾਂ ਜੀ ਇੱਦਾਂ ਹੀ ਆ ਕਿ ਬਹੁਤ ਜ਼ਿਆਦਾ ਇਹਨਾਂ ਗੰਦ ਪਾਇਆ ਹੋਇਆ ਹੈ, ਬਹੁਤ ਭਰ ਲੈਂਦੇ ਆ ਟਰਾਲੀਆਂ ਤੇ ਸੜਕ 'ਤੇ ਡੋਲ੍ਹਦੇ ਜਾਂਦੇ ਆ ਮਿੱਟੀ। ਤੇ ਆਪਣੇ ਵੀ ਘਰ 'ਚ ਜੀ ਬਹੁਤ ਜ਼ਿਆਦਾ ਮਿੱਟੀ ਆਉਂਦੀ ਏ, ਤੇ ਸਾਰੀ ਜੀ ਮਿੱਟੀ ਉੱਡ ਉੱਡ ਘਰ ਹੀ ਆਉਂਦੀ ਏ ਜਿਹੜੀ ਡੇਗਦੇ ਆ।
ਤੇ ਇੱਧਰ ਜੀ ਗੁਰਜੋਤ ਦੇ ਪਾਪਾ ਲੱਗੇ ਆ ਰੋਟੀ ਖਾਣ, ਸਬਜ਼ੀ ਕੱਲੀ, ਕਹਿੰਦੇ ਭੁੱਖ ਕਾਫੀ ਲੱਗੀ ਪਈ ਏ। ਤੇ ਚਲੋ ਜੀ, ਹੁਣ ਰੋਟੀਆਂ ਬਣਾ ਲੈਂਦੇ ਆ। ਤੇ ਹੁਣ ਜੀ ਟਾਈਮ ਹੋ ਗਿਆ 1 ਦਾ, ਆਪਾਂ ਰੋਟੀ ਪਾਣੀ ਖਾ ਲਿਆ ਆ ਤੇ ਇੱਧਰੋਂ ਬੱਚੇ ਵੀ ਆ ਗਏ ਸਕੂਲ ਤੇ। ਹੁਣ 1 ਵਜੇ ਛੁੱਟੀ ਹੋ ਜਾਂਦੀ ਏ ਗਰਮੀ ਕਰਕੇ, ਤੇ ਥੋੜ੍ਹੀ ਦੇਰ ਦਿਨ ਹੀ ਹੈਗੇ ਆ, ਫਿਰ ਛੁੱਟੀਆਂ ਵੀ ਹੋ ਜਾਣਗੀਆਂ। ਤੇ ਮੈਂ ਜੀ ਚੂਰੀ ਬਣਾ ਕੇ ਰੱਖੀ ਸੀ ਬੱਚਿਆਂ ਵਾਸਤੇ। ਗੁਰਜੋਤ ਨਾ ਸਬਜ਼ੀ ਨਾਲ ਰੋਟੀ ਨਹੀਂ ਖਾਂਦੀ, ਕਹਿੰਦੀ ਸੁੱਕੇ ਆਲੂ ਕਈ ਵਾਰੀ ਤਾਂ ਕਹਿੰਦੀ ਖਾਣੇ ਆ, ਕਈ ਵਾਰੀ ਕਹਿੰਦੀ ਨਹੀਂ ਖਾਣੇ। ਤੇ ਮੈਂ ਜੀ ਛੋਟੇ ਬੇਬੀ ਵਾਸਤੇ ਵੀ ਚੂਰੀ ਬਣਾਈ ਸੀ ਤੇ ਨਾਲ ਹੀ ਫਿਰ ਮੈਂ ਇਹਨਾਂ ਵਾਸਤੇ ਬਣਾ ਤੀ, ਗੁਰਜੋਤ ਤੇ ਗੁਰਸੀਰਤ ਵਾਸਤੇ ਵੀ। ਤੇ ਹੁਣ ਜੀ ਇਹਨਾਂ ਨੂੰ ਚੂਰੀ ਦਿੰਦੀ ਹਾਂ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਸਕਿੱਪ ਨਾ ਕਰਿਓ ਪਲੀਜ਼।
ਚੂਰੀ ਖਾਣੀ ਹੈ ਚੂਰੀ, ਠੀਕ ਹੈ? ਚੂਰੀ ਖਾਵੇਗਾ ਕਾਕਾ।
ਨੂੰ ਆ ਪਰ ਜੋਤ ਨਾਲ ਖਾ ਲੈ, ਤੂੰ ਵੀ ਖਾ ਲੈ।
ਆਪਾਂ ਰਸਗੁੱਲੇ ਲਿਆਵਾਂਗੇ ਨਾ ਕਾਲੇ ਚਿੱਟੇ।
ਚਿੱਟੇ, ਹਾਂ, ਉਹ ਹੀ ਰਸਗੁੱਲੇ ਹੁੰਦੇ ਨੇ ਨਾ, ਮੈਂ ਉਹਨਾਂ ਨੂੰ ਗੁਲਾਬ ਜਾਮੁਨ ਕਹਿੰਦੀ।
ਆਵੇਗੀ ਮੇਰੇ, ਸੌਰੀ ਸੌਰੀ ਕਰੀ, ਸੌਰੀ ਆਵੇਗੀ। ਚੋਈ ਚੋਈ।
ਸੌਰੀ ਕਰਦਾ ਮੈਂ ਅਨੂ ਅਨੂ ਕੋਇਲ।
ਕੋਇਲ ਕਿਵੇਂ ਕਰਦੀ ਹੈ? ਨਹੀਂ, ਇਹ ਨਹੀਂ, ਕਿਵੇਂ ਕਰਦੀ ਕੋਇਲ? ਕੂ। ਕਿਵੇਂ ਕਿਵੇਂ ਕਰਦੀ ਹੈ?
ਕੋਇਲ ਕਿਵੇਂ ਕਰਦੀ ਹੈ?
ਬੋਲੀ ਜ਼ੋਰ ਦੀ। ਤੇ ਬਿੱਲੀ ਕਿਵੇਂ ਕਰਦੀ ਹੈ? Doggy doggy. ਉਹਨੇ ਵੀ ਚੱਲ ਜਾਣੀ ਨੇ।
ਆ ਵੇਖੋ, ਬੇਬੀ ਸਾਡਾ ਬੜਾ ਗੰਦਾ ਹੈ। ਟਾਈਮ ਹੋ ਗਿਆ ਏ 1:30 ਵੱਜ ਗਏ ਤੇ ਇਹ 1 ਵਜੇ ਉੱਠ ਪਿਆ ਏ, ਪੂਰੇ 1 ਵਜੇ, ਜਦੋਂ ਬੱਚੇ ਸਕੂਲ ਤੋਂ ਆਏ ਨੇ। ਤੇ ਅਸੀਂ ਸੋਚਿਆ ਸੀ ਕਿ ਥੋੜ੍ਹੀ ਦੇਰ ਸੌਂ ਲਵਾਂਗੇ, ਆਰਾਮ ਕਰ ਲਵਾਂਗੇ, ਪਰ ਇਹਨੇ ਨਹੀਂ ਕਰਨ ਦੇਣਾ। ਹੁਣ ਬਸ ਸਾਰਾ ਦੁਪਹਿਰ ਐਵੇਂ ਹੀ ਬੈਠ ਕੇ ਹੀ ਕੱਢਣੀ ਪੈਣੀ ਹੈ।
ਹੱਲਾ ਗੁੱਲਾ ਸ਼ੁੱਲਾ ਸ਼ੁੱਲਾ।
ਭੱਜਾ ਫਿਰੇ। ਬਾਏ ਕਰ ਦੋ, ਬਾਏ, ਹੈਲੋ ਕਰ ਦੋ, ਹੈਲੋ, ਹਾਏ, ਹੈਲੋ ਐ ਕਰਦਾ ਏ ਸੱਚੀ।
ਸੌਰੀ ਬੋਲੀ।
ਸੌਰੀ ਸੌਰੀ ਕਿਉਂ ਮੰਗਦਾ ਹੈ? ਅਨੂ ਸੌਰੀ ਮੰਗੇ, ਸੌਰੀ ਮੰਗੋ।
ਸੌਰੀ।
ਅੱਛਾ, ਇਸ ਤਰ੍ਹਾਂ ਸੌਰੀ।
ਕੋਇਲ ਕਿਵੇਂ ਕਰਦੀ? ਕੋਇਲ ਕਿਵੇਂ ਕਰਦੀ?
ਕੋਇਲ ਕਿਵੇਂ ਕਰਦੀ? ਕੋਇਲ, ਕੋਇਲ
ਕੋਇਲ ਕਿਵੇਂ ਕਰਦੀ?
ਇਵੇਂ ਨਕਲਾਂ ਕਰਨਾ ਤੂੰ ਹਨਾ।
ਕੁੰਡੀ ਪਾ।
ਚਲੋ ਜੀ, ਹੁਣ ਆਪਾਂ ਸ਼ਾਮ ਦੇ ਕੰਮਾਂ ਦੇ ਨਾਲ ਤੁਹਾਨੂੰ ਮਿਲਾਂਗੇ ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਸਕਿੱਪ ਨਾ ਕਰਿਆ ਕਰੋ ਪਲੀਜ਼, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ।
ਅੰਦਰਲਾ ਪੱਖਾ ਬੰਦ ਕਰ ਆਊਗਾ।
ਅਸੀਂ ਕੋਠੇ ਤੇ ਚੱਲੇ ਆ ਤੇ ਨੇਰੀ ਆਉਂਦੀ ਪਈ ਆ, ਅਸੀਂ ਮਿਰਚਾਂ ਇਕੱਠੀਆਂ ਕਰਨੀਆਂ ਨੇ। ਸਾਡੇ ਮੰਮਾ ਵੀ ਨਾਲ ਚੱਲੇ ਆ।
ਦੇਖੋ ਜੀ, ਸ਼ਾਮ ਦਾ ਟਾਈਮ ਹੋ ਗਿਆ ਏ ਤੇ ਕਿੰਨਾ ਬੱਦਲ ਚਾੜ੍ਹ ਆਇਆ, ਲੱਗਦਾ ਹਨੇਰ ਆਵੇਗਾ।
ਮੰਮਾ ਜੀ, ਅਸੀਂ ਵੇਖੋ ਤੇ ਉੱਥੋਂ ਅੱਗ ਵੀ ਲੱਗੀ ਖਲੀ ਏ।
ਤੇ ਅਸੀਂ ਜੀ ਮਿਰਚਾਂ ਇਕੱਠੀਆਂ ਕਰਨੇ ਆ, ਉੱਡ ਨਾ ਜਾਣ। ਤੇ ਵੀਡੀਓ ਦੇ ਨਾਲ ਜੀ ਬਣੇ ਰਹੋ। ਤੇ ਚਲੋ ਜੀ, ਆਪਾਂ ਫਟਾਫਟ ਮਿਰਚਾਂ ਇਕੱਠੀਆਂ ਕਰ ਲੈਂਦੇ ਹਾਂ। ਬੱਦਲ ਬਹੁਤ ਜ਼ਿਆਦਾ ਚੜ੍ਹ ਆਇਆ ਏ ਤੇ ਬਹੁਤ ਤਕੜਾ ਹਨੇਰ ਏ ਜੀ, ਪਤਾ ਨਹੀਂ ਕੀ ਖਿਲਾਰੇ ਪਾਵੇਗਾ। ਤੇ ਐਂ ਉੱਠ ਰਿਹਾ ਜਿਵੇਂ ਧੂੰਆਂ ਹੁੰਦਾ ਏ, ਵੀ ਜਿਵੇਂ ਨਾੜ ਨੂੰ ਅੱਗ ਲੱਗਦੀ ਤੇ ਧੂੰਆਂ ਨਿਕਲਦਾ ਏ, ਉਸੇ ਤਰ੍ਹਾਂ ਬਸ ਨਿਕਲਾ ਆਉਂਦਾ ਏ। ਤੇ ਫਟਾਫਟ ਜੀ ਰੱਖ ਲੈਂਦੇ ਆ, ਉੱਡ ਜਾਣਗੀਆਂ ਨਹੀਂ ਤਾਂ। ਤੇ ਬਾਰਿਸ਼ ਦੇ ਵੀ ਮਾਹੌਲ ਹੈਗੇ ਆ, ਬਾਰਿਸ਼ ਵੀ ਆ ਸਕਦੀ ਆ। ਤੇ ਨੀਚੇ ਤਾਂ ਮੇਰੇ ਤੋਂ ਉਤਾਰੀਆਂ ਨਹੀਂ ਜਾਣੀਆਂ ਤੇ ਆਪਾਂ ਇੱਥੇ ਹੀ ਇਹਨੂੰ ਇਕੱਠੀਆਂ ਕਰ ਦਿੰਦੇ ਆ। ਤੇ ਫਿਰ ਗੁਰਜੋਤ ਦੇ ਪਾਪਾ ਗਏ ਆ ਜੀ ਬਾਜ਼ਾਰ, ਤੇ ਫਿਰ ਆਉਣਗੇ ਤੇ ਉਹਨਾਂ ਨੂੰ ਕਵਾਂਗੇ ਲਾਹ ਲੈਣਗੇ। ਇੱਕ ਵਾਰੀ ਆਪਾਂ ਇੱਥੇ ਇਹਨਾਂ ਨੂੰ ਉੱਤੇ ਲੱਕੜ ਸੋਟਾ ਸੁੱਟ ਕੇ ਤੇ ਇੱਥੇ ਹੀ ਢੱਕ ਦਿੰਦੇ ਆ। ਚਲੋ ਜੀ, ਆਪਾਂ ਨੱਪਤੀਆਂ ਮਿਰਚਾਂ, ਉੱਪਰ ਆਪਾਂ ਰੱਖ ਦਿੰਦੇ ਹਾਂ ਲੱਕੜ ਸੋਟਾ, ਕਿਉਂਕਿ ਹਨੇਰ ਕਾਫੀ ਜ਼ਿਆਦਾ ਏ, ਉੱਡਣ ਦਾ ਖਤਰਾ ਏ, ਤਾਂ ਹੱਥੇ ਹੀ ਨਹੀਂ ਆਉਣੀਆਂ, ਸਾਰੀਆਂ ਗੁੱਠਾਂ 'ਚ ਖਿੱਲਰ ਜਾਣਗੀਆਂ। ਉੱਪਰ ਇੱਕ ਇੱਟ ਵੀ ਰੱਖ ਦਿੰਦੇ ਹਾਂ। ਤੇ ਆਹ ਦੇਖੋ ਜੀ, ਤਿੰਨ ਬਵੰਡਰ ਨੇ, ਦੇਖੋ ਆਹ ਗੋਲ ਗੋਲ ਦਿਸਦੇ ਪਏ, ਇਹ ਤਿੰਨ ਆ, ਤਿੰਨ ਚਾਰ ਆ ਇੱਦਾਂ ਦੇ ਚੜ੍ਹੇ ਆ। ਤੇ ਇਹ ਦੇਖੋ ਬਹੁਤ ਜ਼ਿਆਦਾ ਏ। ਤੇ ਦੇਖੋ ਆ ਹੁਣ ਆਪਾਂ ਨੀਚੇ ਆ ਗਏ ਆ ਜੀ, ਬੂਹੇ ਬਾਵੇ ਬੰਦ ਕਰ ਲਿਆ ਸਾਰੇ। ਤੇ ਬਾਰੀ 'ਚ ਥੋੜ੍ਹਾ ਜਿਹਾ ਸੀਨ ਲਿਆ ਏ ਜੀ, ਹਨੇਰਾ ਹੀ ਪੈ ਗਿਆ, ਹਾਲੇ 6 ਵਜੇ ਆ। 6 ਵਜੇ ਨਹੀਂ ਤਾਂ ਧੁੱਪ ਕਿੰਨੀ ਖੜ੍ਹੀ ਹੁੰਦੀ ਏ। ਤੇ ਦੇਖੋ ਐਂ ਲੱਗਦਾ ਜਿਵੇਂ ਰਾਤ ਪੈ ਗਈ। ਤੇ ਬਹੁਤ ਹੀ ਭਿਆਨਕ ਹਨੇਰ ਏ ਜੀ, ਬਹੁਤ ਭਿਆਨਕ ਏ। ਪਰਮਾਤਮਾ ਖੈਰ ਹੀ ਕਰੇ ਸਭ ਦੀ। ਚਕਾਟ ਬਹੁਤ ਜ਼ਿਆਦਾ ਏ। ਤੇ ਬੱਚੇ ਵੀ ਡਰੇ ਖੜ੍ਹੇ ਆ, ਇਹਨਾਂ ਦੇ ਪਾਪਾ ਵੀ ਘਰ ਹੈ ਨਹੀਂ ਤੇ ਮੰਮੀ ਵੀ ਪਿੰਡ 'ਚ ਗਏ ਸੀਗੇ ਭੂਆ ਜੀ ਦੇ ਘਰ। ਤੇ ਇਹਨਾਂ ਨੂੰ ਐਂ ਹੋਇਆ ਖੜ੍ਹਾ ਵੀ ਇਕੱਲੇ ਆ ਘਰੇ। ਤੇ ਮੈਂ ਜੀ ਬੂਹੇ ਬਾਵੇ ਬੰਦ ਕਰਤੇ ਆ ਤੇ ਬੈਠੇ ਆ ਅੰਦਰ ਬੱਚੇ ਲੁੱਕ ਕੇ।
ਤੇ ਆ ਦੇਖੋ ਜੀ ਹਨੇਰ ਤੋਂ ਬਾਅਦ ਦਾ ਸੀਨ, ਵੀ ਇੰਨਾ ਹਾਲੇ ਦਿਨ ਖੜਾ ਸੀ ਤੇ ਦੇਖੋ ਵੀ ਇੱਕਦਮ ਹਨੇਰਾ ਹੀ ਹੋ ਗਿਆ ਸੀ। ਜਦ ਹਨੇਰਾ ਆਇਆ ਵੀ ਬਹੁਤ ਹੀ ਤਕੜਾ ਤੂਫਾਨ ਸੀ ਜੀ। ਤੇ ਸ਼ੁਕਰ ਪਰਮਾਤਮਾ ਦਾ ਕਿ ਉਹ ਜਿਹੜੇ ਬਵੰਡਰ ਜਿਹੇ ਉੱਠੇ ਸੀ, ਉਹ ਕਿਤੋਂ ਸਾਈਡ ਤੋਂ ਲੰਘ ਗਏ ਆ। ਇੱਧਰ ਦੀ ਆਉਂਦੇ ਤਾਂ ਪਤਾ ਨਹੀਂ ਕੀ ਤਬਾਹੀ ਕਰਦੇ।
ਬੜਾ ਚੜਾ ਪੈ ਗਿਆ ਨੇ ਅੱਖ ਚ। ਇੱਧਰ ਅੰਦਰ ਆ।
ਆ ਮੈਂ ਅੰਦਰ ਕਰ।
ਅੰਦਰ ਆ, ਅੰਦਰ ਆ। ਕੀ ਪਿਆ ਯਾਰ ਅੱਖ 'ਚ? ਨਹੀਂ, ਉੱਤੇ ਪਾਣੀ ਛੱਡ ਗਿਆ।
ਅੱਖਾਂ ਮੀਚਦੀ ਏ, ਉਹ ਅੱਖਾਂ ਮੀਚਦੀ ਏ ਇਹਨੇ। ਆ ਫੇਰ ਚੱਲੀ ਨੰਨੂ, ਉੱਡ ਜਾਵੇਗਾ ਮੇਰੇ।
ਉੱਡਣ ਦੇ।
ਆਓ ਵੇਖੀ, ਹੱਥ ਮੈਂ ਕੀਤੇ, ਕਿਵੇਂ ਉੱਡੇਗਾ?
ਪਿੱਛੇ ਹਟ ਜਾ, ਪਿੱਛੇ।
ਜੋਤ ਤੇ ਰੀਲ ਅਜੇ।